ਇਹ ਵਾਰਦਾਤ ਜਿਹੜੀ ਹੈਗੀ ਆ ਥਾਣਾ ਆਨੰਦਗੜ੍ਹ ਦੇ ਨਾਲ ਸੰਬੰਧਿਤ ਹੈ। ਇਹ 12 ਤਰੀਕ ਨੂੰ ਰਾਮਪਾਲ ਜਿਹੜਾ ਹੈਗਾ ਵਿਅਕਤੀ ਜੋ ਬਾਜਕਪਿੰਡ ਦਾ ਰਹਿਣ ਵਾਲਾ ਆਪਣੇ ਚਾਚੇ ਦੇ ਲੜਕੇ ਦੇ ਨਾਲ ਬਟੰਡਾ ਆਇਆ ਸੀਗਾ। ਸ਼ਾਮ ਨੂੰ ਜਦੋਂ ਇਹ ਬਟੰਡਾ ਤੋਂ ਵਾਪਸ ਚੱਲਿਆ ਸੀਗਾ ਤਾਂ ਆਨੰਦਗੜ੍ਹ ਥਾਣੇ ਤੋਂ ਅੱਗੇ ਜਾ ਕੇ ਬੱਸ ਅੱਡੇ ਦੇ ਨੇੜੇ ਜਦੋਂ ਇਹ ਪਹੁੰਚਿਆ ਤਾਂ ਇੱਕ Honda City ਗੱਡੀ ਆਉਂਦੀ ਹੈ ਉਸ ਗੱਡੀ ਨੇ ਘੇਰ ਕੇ ਚਾਰ ਬੰਦੇ ਉਹਦੇ ਵਿੱਚੋਂ ਨਿਕਲਦੇ ਨੇ ਉਹਨਾਂ ਕੋਲ ਵੈਪਨ ਸੀਗੇ ਤੇਜ਼ਦਾਰ ਹਥਿਆਰ ਨਾਸੀ ਸੀਗੇ ਤਲਵਾਰਾਂ ਸੀਗੀਆਂ। ਉਹਨਾਂ ਨੇ ਘੇਰ ਕੇ ਜਿਹੜੀ ਹੈਗੀ ਇਹਦੀ ਕੁੱਟਮਾਰ ਕੀਤੀ ਤੇ ਇਹਦੇ ਕੋਲੋਂ 2000 ਰੁਪਏ ਸੀਗੇ ਉਹ ਖੋਲੇ ਤੇ ਉਥੋਂ ਜਿਹੜੇ ਹੈਗੇ ਖੋਣ ਤੋਂ ਬਾਅਦ ਆਪਣੀ ਗੱਡੀ ਤੇ ਫਰਾਰ ਹੋ ਗਏ ਸੀਗੇ ਇਸ ਸਬੰਧ ਵਿੱਚ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਅਸੀਂ ਗਠਿਤ ਕੀਤੀਆਂ ਗਈਆਂ ਸੀਗੀਆਂ ਮੁਕੱਦਮਾ ਸਬੰਧੀ ਜਿਹੜੀ ਥਾਣਾ ਨੰਦਗੜ੍ਹ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਗਿਆ ਸੀਗਾ ਅੰਡਰ ਸੈਕਸ਼ਨ ਰੋਬਰੀ ਤੇ ਬਾਕੀ ਜਿਹੜੇ ਰੋਂਗਫੁੱਲ ਰਿਸਟ੍ਰੇਂਡ ਦੇ ਸੈਕਸ਼ਨ ਸੀਗੇ ਅਸੀਂ ਲਗਾਏ ਸੀਗੇ ਇਸ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਠੰਡਾ ਵਾਲੋ ਡੀਐਸਪੀ ਮੈਡਮ ਹੀਨਾ ਗੁਪਤਾ ਜੀ ਦੀ ਗਵਾਹੀ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਸਾਡੀ ਟੀਮ ਜਿਹੜੀ ਥਾਣਾ ਨੰਦਗੜ੍ਹ ਐਸਐਚਓ ਦੇ ਪ੍ਰੋਵੀਜ਼ਨ ਚ ਕੰਮ ਕਰ ਰਹੀ ਸੀਗੀ ਉਸ ਨੂੰ ਸਫਲਤਾ ਹਾਸਲ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰੇ ਦੋਸ਼ੀ ਜਿਹੜੇ ਹਰਮੇਸ਼ ਹਰਜੀਤ ਗਗਨਦੀਪ ਤੇ ਬਲਜਿੰਦਰ ਇਹਨਾਂ ਚਾਰਾਂ ਦੀ ਆਈਡੈਂਟੀਫਿਕੇਸ਼ਨ ਕਰਕੇ ਅਸੀਂ ਚਾਰਾਂ ਨੂੰ ਜਿਹੜਾ ਗ੍ਰਫਤਾਰ ਕਰ ਲਿਆ ਇਹਨਾਂ ਨੇ ਜਿਹੜੀ ਵੈਪਨ ਵਰਤੇ ਸੀਗੇ ਤਲਵਾਰਾਂ ਤੇ ਅਗਣਾਸੇ ਤੇ ਜਿਹੜੇ ਤਲਵਾਰਾਂ ਸੀਗੀਆਂ ਉਹ ਵੀ ਅਸੀਂ ਬਰਾਮਦ ਕਰ ਲਈਆਂ ਨੇ ਜਿਹੜੀ ਇਹਨਾਂ ਨੇ ਗੱਡੀ ਵਾਰਦਾਤ ਵਿੱਚ ਵਰਤੀ ਸੀਗੀ ਵਰਨਾ ਗੱਡੀ ਉਹ ਵੀ ਅਸੀਂ ਜਿਹੜੀ ਹੈਗੀ ਬਰਾਮਦ ਕਰ ਲਈ ਹੁਣ ਦਾ ਸਿੱਟੀ ਗੱਡੀ ਉਹ ਵੀ ਅਸੀਂ ਬਰਾਮਦ ਕਰ ਲਈ ਹੈ ਆਪਦੀ ਗੱਡੀ ਹੈਗੀ ਬਟ ਇਹਨਾਂ ਨੇ ਜਿਹੜੀ ਨੰਬਰ ਪਲੇਟ ਉਸ ਟਾਈਮ ਜਿਹੜੀ ਸੀ ਸਹੀ ਨਹੀਂ ਲਗਾਈ ਹੋਈ ਸੀ ਉਸ ਸੰਬੰਧੀ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਪਹਿਲਾਂ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਗਗਨਦੀਪ ਉਹਦੇ ਉੱਪਰ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਸਰਾ ਦੋਸ਼ੀ ਹੈ ਬਲਜਿੰਦਰ ਉਹਦੇ ਪਰ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਨਹੀਂ ਇਹਨਾਂ ਕੋਲ ਵੈਪਨ ਤਲਵਾਰਾਂ ਸੀਗੀ ਗੰਡਾਸੇ ਸੀਗੀ ਅਸਲੀ ਗੰਡਾਸੇ ਤੇ ਅਸੀਂ ਤਲਵਾਰਾਂ ਹੀ ਸੀਗੀ